ਹਾਂਜੀ ਭਾਜੀ, ਪਹੁੰਚਣ ਵਾਲਾ ਸਮਾਨ ਪਹੁੰਚਣ ਵਾਲਾ ਭਾਜੀ, ਬਾਰਡਰ ਤੇ ਥੋੜੀ ਹੋਈ ਸਖਤਾਈ, ਇਸ ਕਾਰਨ ਕੰਮ ਢਿੱਲਾ ਪੈ ਗਿਆ। ਉੱਦਾਂ ਤਾਂ ਕੋਈ ਕਮੀ ਨਹੀਂ ਰਹਿਣ ਦਿੱਤੀ ਅੱਗੇ, ਤੁਹਾਨੂੰ ਪਤਾ ਹੀ ਆ। ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ, ਮਿਲ ਕੇ ਗੱਲ ਕਰਾਂਗੇ ਆਪਾਂ।
ਵੱਡੇ ਬਾਈ, ਲਾਵਾਂ ਪਿੰਡ ਦਾ ਗੇੜਾ ਝੱਟ।
ਹੋਰ ਨਿੱਕੇ ਵੀਰ, ਕਿੱਧਰ ਜਾਣਾ ਤੂੰ?
ਵੈਸੇ ਮਾਂ ਮਾਰ ਆਈਏ ਗੇੜਾ ਇੱਕ।
ਐਵੇਂ ਲੰਡੀ ਪੁੱਚੀ ਨਾ ਨਾ ਫਿਰਿਆ ਕਰ। ਤੈਨੂੰ ਮੈਂ ਅੱਗੇ ਵੀ ਕਈ ਵਾਰੀ ਸਮਝਾਇਆ ਵਾ, ਆਪਾਂ ਪਿੰਡ 'ਚ ਸਰਦਾਰ ਬੰਦੇ ਆ, ਐਵੇਂ ਨਾ ਨਾ ਗਵਾ ਦੀ।
ਨਹੀਂ ਨਹੀਂ ਨਹੀਂ, ਨਾ ਵਾਲੀ ਕਿਹੜੀ ਗੱਲ ਆ।
ਆ ਲੰਡੀ ਬੁੱਚੀ ਨਾ ਨਾ ਮੇਰਾ ਭਰਾ ਰਿਹਾ ਕਰ।
ਨਹੀਂ, ਮੈਂ ਇਕੱਲਾ ਹੀ ਆ, ਜਿੱਥੇ ਜਾਣਾ ਮੈਂ ਇਕੱਲਾ ਹੀ ਜਾਣਾ।
ਤੂੰ ਬਾਈ ਦੀ ਸੁਣਦਾ ਕਿਉਂ ਨਹੀਂ ਗਾ?
ਤੁਹਾਨੂੰ ਪਤਾ ਮੈਂ ਯਾਰ ਤੁਹਾਡੀ ਮੁੱਛ ਨੀਵੀਂ ਹੋਣ ਦਊਂਗਾ ਕਦੇ?
ਹਾਂ ਠੀਕ, ਧਿਆਨ ਨਾਲ, ਠੀਕ ਆ ਨਾ?
ਬਸ ਬਸ,
ਲੱਗਦੀ ਬੜੀ ਆਪਣੇ ਪਿੰਡ 'ਚ।
ਕੋਈ ਗੱਲ ਨਹੀਂ ਬਾਈ, ਜਾਵਾਂ ਹੁਣ ਮੈਂ ਫਿਰ।
ਹਾਂ, ਚੱਲ ਚੱਲ, ਛੇਤੀ ਆ ਜੀ।
ਕੋਈ ਨਹੀਂ, ਲੈ ਨਜ਼ਾਰੇ ਲੈ, ਉਦਾਂ ਸਾਰਾ ਕੁਝ ਤੇਰਾ ਹੀ ਆ, ਨਜ਼ਾਰੇ ਲੈ।
ਆਹੋ, ਛੇਤੀ ਆ ਜੀ।
ਚੰਗਾ ਬਾਈ।
ਹਾਂਜੀ ਹਾਂਜੀ, ਕੋਈ ਨਹੀਂ, ਮੈਂ ਬੰਦਾ ਭਾਈ ਨਵਾਂ ਭੇਜ ਦਿੰਦਾ ਵਾ, ਥੋੜਾ ਧਿਆਨ ਨਾਲ। ਠੀਕ ਠੀਕ,
ਹੋਰ ਵੱਡੇ ਭਾਈ, ਕਿਵੇਂ ਆਉਣੇ ਹੋਏ?
ਵਧੀਆ, ਠੀਕ ਠਾਕ ਮਹਾਰਾਜ।
ਬਹਿ ਜਾ, ਬਹਿ ਜਾ।
ਉਹ ਏਦਾਂ ਆਪਾਂ ਸਮਾਨ ਲਈ ਬੰਦਾ ਭੇਜਣਾ, ਕਿਹੜਾ ਭੇਜੀਏ?
ਲੈ ਭਾਈ, ਮੇਰੇ ਹੁੰਦਿਆਂ ਕਿਹਦੀ ਲੋੜ ਹੈ? ਮੇਰੇ ਹੁੰਦਿਆਂ ਮੈਂ ਆਪ ਫੜਾਉਂਗਾ ਤੇ।
ਮੈਂ ਬੰਦਾ ਇੱਕ ਹੈਗਾ, ਤੈਨੂੰ ਨਾ ਭੇਜੀਏ, ਬੰਦਾ ਨਵਾਂ ਰਹਿਣ ਦੀਏ ਨਾ ਤੂੰ।
ਨਹੀਂ ਨਹੀਂ, ਕੋਈ ਨਹੀਂ, ਯਕੀਨ ਨਹੀਂ ਕਰੀਦਾ ਕਿਸੇ ਤੇ, ਮੈਂ ਆਪ ਫੜਾਊਂ, ਕੋਈ ਗੱਲ ਨਹੀਂ।
ਚੱਲ ਠੀਕ ਆ, ਮੈਂ ਸਾਲਾ ਪਿੰਡ ਹੀ ਰੌਲਾ ਪਾਊਗਾ।
ਆਹੋ, ਨਹੀਂ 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 ਨਹੀਂ, ਕੋਈ ਚੱਕਰ ਹੀ ਨਹੀਂ ਆ।
ਚੱਲ ਠੀਕ, ਚੱਲ ਫਿਰ ਫੜਾਵਾਂ ਤੈਨੂੰ ਸਮਾਨ ਤੇ।
ਚੱਲ ਚੱਲ ਵੱਡੇ ਭਾਈ, ਕੋਈ ਨਹੀਂ, ਚੱਲ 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 ਚੱਲ।
ਹਾਂ, ਕਰਿਆ ਸਪਲਾਈ ਧਿਆਨ ਨਾਲ, ਠੀਕ ਹੈ? ਧਿਆਨ ਨਾਲ, ਇਕੱਲਾ ਹੀ ਜਾਈਂ, ਸੰਦ ਨਾਲ ਲੈ ਜੀ, ਥੋੜੇ ਗੱਲ
ਹਾਂ ਹਾਂ, ਕੋਈ ਨਹੀਂ ਬਾਈ, ਇਕੱਲਾ ਹੀ ਜਾਊਂਗਾ। ਕੋਈ ਨਹੀਂ ਕੋਈ ਨਹੀਂ, ਲੈ ਕੇ
ਆਂਦੀ ਬੋਲੀ ਆਪਦੇ ਮਜ਼ੇ ਜਾਣਾ, ਠੀਕ ਆ?
ਹਾਂ, ਕੋਈ ਚੱਕਰ ਨਹੀਂ। ਮੈਂ ਨਾ ਮੈਂ ਮੈਂ ਨਾ ਕੋਈ ਲੋੜ ਨਹੀਂ।
ਸਾਲੇ ਵੀ ਭੇਤੀ ਹੋ ਗਏ ਅੱਗੇ ਨਾਲੋਂ, ਮਾੜਾ ਮਾੜਾ ਘਲਾਉਂਦੇ ਥੋੜਾ। ਚੈੱਕ ਕਰਕੇ ਲਿਆ ਕਰੋ ਤੁਸੀਂ। ਕੋਈ ਗੱਲ ਨਹੀਂ ਸਰਦਾਰ ਜੀ, ਚੈੱਕ ਕਰਕੇ ਲਿਆ ਕਰਾਂਗੇ। ਚੱਲ ਧਿਆਨ ਨਾਲ ਕਵਰ ਕਰ ਲਾ,
ਕੋਈ ਨਹੀਂ ਕੋਈ ਨਹੀਂ ਬਾਈ, ਮੈਂ ਨਾ ਟੈਨਸ਼ਨ ਨਾ ਲੈ ਤੂੰ।
ਸੰਦ ਨਾਲ ਲੈ ਜੀ, ਥੋੜੀ ਗੱਲ।
ਕੋਈ ਨਹੀਂ ਕੋਈ ਨਹੀਂ, ਲੈ ਆਉਣਾ ਮੈਂ।
ਠੀਕ ਆ, ਚੱਲ ਟਾਈਮ ਨਾਲ ਫਿਰ।
ਹੂੰ ਹੂੰ ਚੱਲ ਮੈਂ ਜਾਣਾ, ਪਹੁੰਚ ਜਾ ਫਿਰ, ਹੋਇਆ ਕੋਈ ਨਹੀਂ ਬਾਈ।
ਠੀਕ ਠੀਕ,
ਹਾਂ, ਚੱਲ ਠੀਕ।
ਆ ਕਿੱਦਾਂ ਹੋ ਗਿਆ ਕੰਮ ਚੱਲ ਵਧੀਆ।
ਹਾਂ ਹਾਂ ਬਾਈ, ਹੋ ਗਿਆ।
ਹਾਂ
ਹੋਰ ਪੀ ਜਾਂਦੇ ਚਾਵਾਂ ਬਾਈ?
ਹਾਂ,
ਪੈਸਿਆਂ ਨੂੰ ਥੋੜਾ ਜਿਹਾ ਕਰਦੇ ਸੀ ਮਾੜਾ ਜਿਹਾ ਖਰਾਬ।
ਚੱਲ ਕੋਈ ਗੱਲ ਨਹੀਂ, ਅੱਗੋਂ ਆਪਾਂ ਬਾਈ ਸੁਣਾਣੀ ਆ।
ਆਹੋ, ਚੱਲ ਮੈਂ ਇਸੇ ਕਰਕੇ ਮੈਂ ਕਿਹਾ ਚੱਲ ਕੋਈ ਨਹੀਂ, ਆਪੇ ਬਾਈ ਕਰ ਲੂ, ਕੋਈ ਨਹੀਂ, ਦੇ ਦੂਗਾ।
ਮੈਂ ਜਾਣਾ ਅਗਲੀ ਵਾਰੀ, ਆਪੇ ਗੱਲ ਕਰ ਲਵਾਂਗਾ।
ਚੱਲ ਠੀਕ। ਹੂੰ ਹੂੰ।
ਇਹਨਾਂ ਨੇ ਕਿਹਾ ਏ?
ਆ ਇਹਨਾਂ ਵਾ ਗੇੜਾ ਗੂੜਾ ਮਾਰਾਂ ਵਾ ਝੱਟ।
ਤੂੰ ਵਾਰੇ ਰਹਿ ਕਰ ਤੂੰ।
ਉਹ ਕੋਈ ਨਹੀਂ ਹੁੰਦਾ, ਝੱਟ।
ਵੇਖ ਲੈ ਭਰਾਵਾ, ਤਿੰਨ ਭਰਾ ਗਏ ਬਲੈਕ ਕਰਦੇ, ਅੰਨਾ ਪੈਸਾ, ਗੱਡੀਆਂ ਮੋਟਰਾਂ ਇਹਨਾਂ ਕੋਲ।
ਯਾਰ ਅੰਤ ਤੇ ਇਹਨਾਂ ਦਾ ਮਾੜਾ ਹੀ ਹੋਣਾ ਏ, ਭਾਵੇਂ ਜਿਵੇਂ ਮਰਜ਼ੀ ਕਰਦੇ ਆ ਨਾ ਭਰਾ, ਇਹਨਾਂ ਦਾ ਅੰਤ ਮਾੜਾ ਹੀ ਹੋਣਾ, ਜਿੰਨਾ ਮਰਜ਼ੀ ਮਾੜੇ ਕੰਮ ਕਰਦੇ ਆ ਨਾ।
ਆਂ- ਚੁੱਪ ਕਰ ਜਾ ਭਰਾਵਾ, ਵੱਡੇ ਸਰਦਾਰਾਂ ਦੇ ਘਰ ਹੈ, ਕਿਤੇ ਮੇਰੇ ਨਾ ਗੋਲੀ ਵਜਾ ਦੀ।
सलाम वालेकुम खान साहब। जी हाँ जी, सब बढ़िया बढ़िया, आप बताओ। हाँ जी, बड़ा भाई साहब तो कहीं गए हुए हैं। हाँ हाँ, कोई बात नहीं, कल टाइम से पहुंचना है। हाँ हाँ, ट्रेन पर पहुंच जाना। बॉर्डर थोड़ा ध्यान से पार करना, सख्ताई बहुत है इधर। ओके, खुदा हाफिज खान साहब, कोई बात नहीं, कल जल्दी पहुंच जाना टाइम से फिर। ठीक है, ओके ओके, बाय।
الله أكبر الله أكبر الله أكبر.
ਤੂੰ ਐ ਤੂੰ ਤਾਂ।